ਇੱਕ ਪਾਸੇ ਪੂਰਾ ਪੰਜਾਬ ਡੁੱਬ ਰਿਹਾ ਸੀਗਾ ਤੇ ਲੋਕੀ ਮਰਦੇ ਪਏ ਸੀਗੇ, ਲੋਕਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀਗੀ ਤੇ ਪੂਰਾ ਪੂਰੀ ਸਰਕਾਰ, ਪੂਰਾ ਪ੍ਰਸ਼ਾਸਨ, ਸਮਾਜ ਸੇਵੀ ਸੰਸਥਾਵਾਂ ਤੇ ਆਮ ਲੋਕ ਉਹਨਾਂ ਨੂੰ ਬਚਾਉਣ ਵਾਸਤੇ ਲੱਗੇ ਹੋਏ ਸੀਗੇ। ਪਰ ਦੂਸਰੇ ਪਾਸੇ ਦੇਸ਼ ਦੇ ਗੱਦਾਰ ਜਿਹੜੇ ਨੇ, ਉਹ ਇਹਨਾਂ ਹਾਲਾਤਾਂ 'ਚ ਵੀ ਇਸ ਹਾਲਾਤਾਂ ਦਾ ਫਾਇਦਾ ਉਠਾਉਣ 'ਚੋਂ ਜਮਾਂ ਨਹੀਂ ਉੱਕੇ। ਇਹ ਮਾਮਲਾ Fazilka ਦਾ ਆਇਆ, ਜਿੱਥੇ ਦੇਸ਼ ਦੇ ਗੱਦਾਰਾਂ ਨੇ ਪੜੋਸੀ ਮੁਲਕ ਨਾਲ ਰਲ ਕੇ ਉੱਥੋਂ ਵਿਦੇਸ਼ੀ ਹਥਿਆਰ ਮੰਗਾਏ ਤੇ ਉਹਨਾਂ ਨੂੰ ਅੱਗੇ ਸਪਲਾਈ ਕਰਨ ਦੀ ਪੂਰੀ ਯੋਜਨਾ ਉਹਨਾਂ ਦੀ ਹੈਗੀ ਸੀ। ਪਰ ਸਾਡੀ ਕਾਊਂਟਰ ਇੰਟੈਲੀਜੈਂਸ ਤੇ State Special Operation Cell, Punjab Police ਤੇ ਬੀਐਸਐਫ ਦੇ ਕੋਆਰਡੀਨੇਸ਼ਨ ਨੇ ਇਸ ਪੂਰੇ ਸ਼ੜਯੰਤਰ ਦਾ ਪਰਦਾਫਾਸ਼ ਕਰਤਾ ਤੇ ਦੋ ਗੱਦਾਰ ਜਿਹੜੇ ਸੀਗੇ, ਉਹ ਅੱਜ ਇਹਨਾਂ ਦੇ ਹੱਥੇ ਚੜ੍ਹ ਗਏ। ਏਜੰਸੀਆਂ ਦੇ ਲਾਂਬਾ ਲਾਇਆ ਗਿਆ ਤੇ ਉਹਨਾਂ ਤੋਂ ਬਰਾਮਦ ਕੀਤਾ ਗਿਆ ਹੈ ਅਸਲੇ ਦਾ ਜ਼ਖੀਰਾ। ਜ਼ਖੀਰਾ ਕੀ ਹੈ, ਇਹ ਪੂਰੀ ਖਬਰ ਤੁਹਾਨੂੰ ਅਸੀਂ ਇਸ ਵੀਡੀਓ ਦੇ ਮਾਧਿਅਮ ਨਾਲ ਦੇਣਾ ਚਾਹਾਂਗੇ। ਆ ਜਿਹੜੀ ਵੀਡੀਓ ਚੱਲ ਰਹੀ ਹੈ ਨਾਲ, ਇਹਦੇ 'ਚ ਉਹ ਦੋ ਬੰਦੇ ਨੇ ਜਿਹੜੇ Fazilka ਦੇ ਬਾਰਡਰ ਖੇਤਰ ਦੇ ਇਲਾਕੇ ਦੇ ਹੈਗੇ ਨੇ। ਨਮਸਕਾਰ ਦੋਸਤੋ, The Information ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ madan ghorela। ਪੂਰੀ ਖਬਰ 'ਚ ਪੂਰੀ ਜਾਣਕਾਰੀ ਤੁਹਾਡੇ ਤੱਕ ਦਿਆਂਗੇ ਤੇ ਸਵੇਰੇ ਤੁਹਾਨੂੰ ਬ੍ਰੇਕਿੰਗ ਅਸੀਂ ਦਿੱਤੀ ਸੀਗੀ ਥੋੜੀ ਜੀ, ਤੇ ਹੁਣ ਅਸੀਂ ਉਹਦੀ ਪੂਰੀ ਡਿਟੇਲ ਤੁਹਾਨੂੰ ਦਿਆਂਗੇ, ਕੌਣ ਬੰਦੇ ਨੇ, ਕਿੱਥੋਂ ਫੜੇ ਗਏ ਨੇ, ਕਿੰਨਾ ਜ਼ਖੀਰਾ ਫੜਿਆ ਗਿਆ ਹੈ। ਤੇ ਦੋਸਤੋ, ਨਵੇਂ ਜਿਹੜੇ ਦਰਸ਼ਕ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਗਰ ਯੂਟਿਊਬ ਤੇ ਦੇਖ ਰਹੇ ਹੋ, ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਨੂੰ ਤੁਸੀਂ ਫੋਲੋ ਕਰਨਾ ਨਾ ਭੁੱਲਣਾ। ਖਬਰ ਇਹ ਹੈਗੀ ਹੈ ਕਿ Fazilka ਦਾ ਪਿੰਡ ਹੈਗਾ ਮੁਹਾਰ ਜਮਸ਼ੇਰ। ਮੁਹਾਰ ਜਮਸ਼ੇਰ ਬਿਲਕੁਲ ਪੈਂਦਾ ਮੁਹਾਰ ਖੀਵਾ, ਬਿਲਕੁਲ ਬਾਰਡਰ ਦਾ ਖੇਤਰ ਪੈਂਦਾ, ਜਿੱਥੇ ਤਾਰਬੰਦੀ ਹੈ ਉਸ ਤੋਂ ਜਸਟ ਪਹਿਲਾਂ, ਤੇ ਉੱਥੇ ਇਹ ਜ਼ਖੀਰਾ ਪਕੜਿਆ ਗਿਆ ਹੈ ਜਿਹਦੇ 'ਚ ਸਤਾਈ ਵਿਦੇਸ਼ੀ ਪਿਸਟਲ ਹੈਗੀਆਂ ਨੇ ਤੇ ਚਾਰ ਸੌ ਸੱਤਰ ਜਿੰਦਾ ਕਾਰਤੂਸ ਪਕੜੇ ਗਏ ਨੇ, ਜਿਹਦੀ ਤਸਵੀਰ ਵੀ ਤੁਹਾਨੂੰ ਅਸੀਂ ਸਕਰੀਨ ਤੇ ਦਿਖਾ ਰਹੇ ਹਾਂ। ਇਹ ਮੌਕੇ ਦੀਆਂ ਤਸਵੀਰਾਂ ਨੇ ਜਦੋਂ ਕਾਊਂਟਰ ਇੰਟੈਲੀਜੈਂਸ ਨੇ, ਪੰਜਾਬ ਸਪੈਸ਼ਲ ਆਪਰੇਸ਼ਨ ਸੈੱਲ ਨੇ ਇਹਨਾਂ ਨੂੰ ਫੜਿਆ ਹੈਗਾ। ਠੀਕ ਹੈ ਜੀ। ਇਹਨਾਂ ਦੋਨਾਂ ਗੱਦਾਰਾਂ ਦੀ ਪਹਿਚਾਣ ਜਿਹੜੀ ਹੈ ਉਹ ਹੋਈ ਹੈ ਮੰਗਲ ਸਿੰਘ ਉਰਫ ਮੰਗਲੀ, ਇਹ ਤੇਜਾ ਰੋਹਿਲਾ ਦਾ ਰਹਿਣ ਵਾਲਾ ਹੈ, ਇਹ ਵੀ ਬਾਰਡਰ ਦਾ ਪਿੰਡ ਹੈਗਾ। ਗੁਰਮੀਤ ਸਿੰਘ ਨਿਵਾਸੀ ਮੁਹਾਰ ਜਮਸ਼ੇਰ, ਇਹ ਵੀ Fazilka ਬਾਰਡਰ ਦਾ ਰਹਿਣ ਵਾਲਾ ਹੈ। ਮੁਹਾਰ ਜਮਸ਼ੇਰ ਤਾਂ ਵੈਸੇ ਤੁਹਾਨੂੰ ਬੱਚੇ ਬੱਚੇ ਨੂੰ ਪਤਾ ਹੈ ਕਿ ਪਾਕਿਸਤਾਨ ਨਾਲ ਘਿਰਿਆ ਹੋਇਆ ਚਾਰੇ ਪਾਸੇ ਤੋਂ, ਤੇ ਇੱਕ ਪਾਸੇ ਤੋਂ ਸਤਲੁਜ ਦਰਿਆ ਲੱਗਦਾ ਇਹਨੂੰ, ਤੇ ਇੱਕ ਨਿਵਾਸੀ ਉੱਥੋਂ ਦਾ ਰਹਿਣ ਵਾਲਾ। ਤੁਹਾਨੂੰ ਅਸੀਂ ਇੱਕ ਹੋਰ ਜਾਣਕਾਰੀ ਦੇ ਦਈਏ ਇਸ ਖਬਰ 'ਚ, ਉਹ ਇਹ ਹੈ ਕਿ ਇਹਨਾਂ ਵਿੱਚੋਂ ਇੱਕ ਬੰਦਾ ਜਾਂ ਤਾਂ ਮੰਗਲ ਸਿੰਘ ਜਾਂ ਜਿਹੜਾ ਤੇ ਗੁਰਮੀਤ ਸਿੰਘ ਹੈਗਾ। ਇਹ ਦੋਨਾਂ ਵਿੱਚੋਂ ਇੱਕ ਬੰਦਾ ਪਹਿਲਾਂ ਵੀ ਅਸਲੇ ਦੇ ਨਾਲ ਤੇ ਭਾਰੀ ਮਾਦਕ ਪਦਾਰਥਾਂ ਦੇ ਨਾਲ, ਹੀਰੋਇਨ ਦੇ ਨਾਲ ਪਕੜਿਆ ਗਿਆ ਸੀਗਾ, ਬਾਅਦ ਚ ਛੁੱਟ ਛੱਟ ਜਾਂਦੇ ਨੇ ਤੱਕ ਕਾਨੂੰਨ ਦੀਆਂ ਮੁੱਢਲੀਆਂ ਜਿਹੜੀਆਂ ਖਾਮੀਆਂ ਨੇ ਉਹਨਾਂ ਵਿੱਚੋਂ। ਤੇ ਪੰਜਾਬ ਸਰਕਾਰ ਦੇ ਅਨੁਸਾਰ ਗੌਰਵ ਯਾਦਵ ਜੀ ਜਿਹੜੇ ਨੇ ਡੀਜੀਪੀ ਪੰਜਾਬ ਨੇ, ਉਹਨਾਂ ਦਾ ਵੀ ਬਿਆਨ ਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਬਾਰਡਰਿੰਗ ਸਟੇਟ ਹੈ ਤੇ ਉੱਥੋਂ ਪਾਕਿਸਤਾਨ ਤੋਂ ਵਿਦੇਸ਼ੀ ਸੰਸਥਾ ਰਾਹੀਂ ਪ੍ਰਾਪਤ ਜਿਹੜੇ ਹਥਿਆਰ ਸੀਗੇ ਉਹ ਬਰਾਮਦ ਕੀਤੇ ਗਏ ਨੇ ਤੇ ਵਿਦੇਸ਼ੀ ਹੈਂਡਲਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਸਭ ਕੁਝ ਚਲਾਇਆ ਜਾ ਰਿਹਾ ਸੀਗਾ। ਇਸ ਮੋਡਿਊਲ ਦਾ ਅੱਜ ਪਰਦਾਫਾਸ਼ ਕੀਤਾ ਗਿਆ। ਇਸ ਮੋਡਿਊਲ 'ਚ ਸ਼ਾਮਿਲ ਦੋ ਮੈਂਬਰ ਜਿਹੜੇ, ਜਿਨ੍ਹਾਂ ਦੇ ਨਾਮ ਅਸੀਂ ਤੁਹਾਨੂੰ ਦੱਸੇ ਨੇ, ਗੁਰਮੀਤ ਸਿੰਘ ਤੇ ਮੰਗਲ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੇ ਕਿਹਾ ਕਿ ਆਪਰੇਸ਼ਨ ਦੇ ਵੇਰਵੇ ਸਾਂਝੇ ਕਰਦਿਆਂ ਉਹਨਾਂ ਨੇ ਕਿਹਾ ਕਿ ਏਆਈਜੀ ਸੀਆਈ ਇਹ ਫਿਰੋਜ਼ਪੁਰ ਤੋਂ ਜਿਹੜੇ ਇਸ ਸਪੈਸ਼ਲ ਆਪਰੇਸ਼ਨ ਸੈੱਲ ਦੇ ਏਆਈਜੀ ਹੈਗੇ ਨੇ, ਸੀਆਈ ਫਿਰੋਜ਼ਪੁਰ ਗੁਰਸੇਵਕ ਸਿੰਘ ਬਰਾੜ ਨੂੰ ਭਰੋਸੇਮੰਦ ਸੁਵਿਧਾ ਸੂਚਨਾ ਮਿਲੀ ਸੀਗੀ ਕਿ Fazilka 'ਚ ਇਹ ਕੁਝ ਹੋ ਰਿਹਾ ਹੈਗਾ ਤੇ ਕੋਆਰਡੀਨੇਸ਼ਨ ਦੇ ਅਨੁਸਾਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਇਹਨਾਂ ਦੇ ਖਿਲਾਫ ਆਰਮ ਅਸਲਾ ਐਕਟ ਦੇ ਤਹਿਤ ਐਫ ਆਈ ਆਰ ਲੌਂਚ ਕਰ ਲਈ ਗਈ ਹੈ। ਇਸ ਤੋਂ ਬਾਅਦ ਫਰਦਰ ਕਾਰਵਾਈ ਕੀਤੀ ਜਾਏਗੀ। ਧੰਨਵਾਦ।